ਹਾਂਜੀ ਹਾਂਜੀ।
ਆਹ ਯਾਰ ਦੀਵਾਰ ਇਸ ਤਰ੍ਹਾਂ ਕਾਹਤੋਂ ਰੱਖੀ ਹੈ? ਕਿੱਥੋਂ ਚੀਜ਼ ਤੁਸੀਂ ਆ ਸੋਚੀ, ਕੀ ਤੁਹਾਨੂੰ ਖਿਆਲ ਆਇਆ ਯਾਰ ਵੀ ਆਪਾਂ ਆਹ ਚੀਜ਼ ਰੱਖਣੀ, ਕਿਉਂਕਿ ਪੂਰੇ ਘਰ 'ਚ ਹੈ ਨਾ, ਜਿਵੇਂ ਸਾਹਮਣੇ ਪੌੜੀਆਂ ਕੋਲ ਸੀਗਾ ਤੇ ਇੱਥੇ ਮੈਂ ਵੇਖੀ ਨਾ, ਆਹ ਚੀਜ਼ ਬੜੀ ਅਟਰੈਕਟ ਕਰਦੀ ਹੈ ਬੰਦੇ ਨੂੰ।
ਹਾਂਜੀ ਹਾਂਜੀ। ਇਹ ਤਾਂ ਬਾਈ ਜੀ ਅਸੀਂ ਇਹ ਰੱਖਣਾ ਤਾਂ ਨਹੀਂ ਸੀਗਾ ਜੀ ਅਸੀਂ ਤਾਂ।
ਮਾੜਾ ਜਿਹਾ ਇਸ ਚੀਜ਼ ਬਾਰੇ ਦੱਸੋ ਮੈਨੂੰ। ਠੀਕ ਹੈ ਜੀ।
ਤੇ ਇਹ ਮੰਨ ਲਓ ਆਪਾਂ ਨਾ ਤੁਹਾਨੂੰ ਦੱਸਿਆ ਬਿਜਲੀ ਲਿਫਟ ਦੀ ਚਨਾਈ ਕਰੀ ਹੋਈ ਹੈ।
ਠੀਕ ਹੈ ਬਈ।
ਤੇ ਜੇ ਤਾਂ ਕਈ ਤਾਂ ਮੰਨ ਲਓ ਵੀ ਉਹਦੀ 4 ਇੰਚੀ ਚਨਾਈ ਚੜਾ ਦਿੰਦੇ ਆ ਬਾਹਰ ਬਾਹਰ, ਅੰਦਰ ਨਾਰਮਲ ਭੱਠੇ ਦੀ ਇੱਟੀ ਲਾ ਦਿੰਦੇ ਆ।
ਠੀਕ ਹੈ ਬਈ। ਠੀਕ ਹੈ।
ਇਹ ਲੱਗੀ ਹੋਈ ਹੈ ਮਸ਼ੀਨੀ ਇੱਟੀ।
ਠੀਕ ਹੈ ਬਈ।
ਇਹਦੇ ਤੇ ਥੋੜਾ ਜਿਹਾ ਪਲਾਸਟਰ ਖੜਦਾ ਨਹੀਂ ਸੀਗਾ, ਸਾਨੂੰ ਐਸੇ ਵੀ ਖੜਨਾ ਨਹੀਂ, ਤੇ ਅਸੀਂ ਇਹਦੇ ਤੇ ਫਿਰ ਟੀਪ ਕਰਤੀ ਸੀ ਜਿਹੜਾ ਚਿੱਟਾ ਮਸਾਲਾ ਉਹਦਾ ਹੁੰਦਾ।
ਠੀਕ ਹੈ।
ਤੇ ਥੋੜੀ ਲੁੱਕ ਵੀ Antique ਜਿਹੇ ਚ ਆ ਗਈ ਇਹਦੀ।
ਬਾਹਲੀ ਜ਼ਿਆਦਾ Antique ਚ ਆ ਗਈ, ਮਤਲਬ ਮੈਂ ਪਹਿਲੀ ਵਾਰ ਵੇਖੀ ਹੈ ਨਾ ਵੀ ਆਹ ਚੀਜ਼ ਹੈ ਨਾ ਵੀ ਯੂਜੂਅਲੀ ਕੀ ਹੁੰਦਾ ਯਾਰ ਵੀ ਰੈਸਟੋਰੈਂਟਸ ਵਗੈਰਾ ਤੇ ਵੀ ਆਪਾਂ ਜਾਂਦੇ ਹਾਂ ਨਾ, ਉੱਥੇ ਕੀ ਹੁੰਦਾ ਪੋਸਟਰ ਜੇ ਲਾਏ ਹੁੰਦੇ ਆ, ਉਹ ਅਲੱਗ ਚੀਜ਼ ਹੁੰਦੀ ਹੈ, ਉਹ ਇਹੋ ਜਿਹੀ ਲੁੱਕ ਨਹੀਂ ਹੁੰਦੀ।
ਤੇ ਹਾਂ ਹਾਂ, ਰੈਸਟੋਰੈਂਟਾਂ ਵਗੈਰਾ 'ਚ ਹੁੰਦੀਆਂ। ਹਾਂ।
ਔਰ ਘਰ ਦੇ ਵਿੱਚ ਉਹ ਨਾ ਆਪਣੀ ਥੀਮ ਮੈਚ ਕਰ ਗਈ, ਦੇਖੋ ਹਵੇਲੀ ਵਾਲੀ ਲੁੱਕ ਵੀ ਆ ਗਈ ਬਾਹਰੋਂ, ਨਾਲੇ ਆਪਾਂ ਗਲਾਈ ਗਲੀ ਵੀ ਉਵੇਂ ਕੀਤੀ, ਉਹ ਚੀਜ਼ ਵੀ ਹੋ ਗਈ।
ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ।
ਔਰ ਆਹ ਚੀਜ਼ ਆਪਾਂ ਨੂੰ ਅਟਰੈਕਟ, ਜਿਵੇਂ ਬਾਹਰ ਜੋ ਲੁੱਕ ਆਉਂਦੀ ਹੈ ਇੱਟਾਂ ਦੀ, ਉਹੀ ਆਪਾਂ ਨੂੰ ਅੰਦਰੋਂ ਆਈ ਜਾਂਦੀ ਹੈ ਨਾ, ਉਹੀ ਚੀਜ਼ ਆ ਗਈ।
ਹਾਂ ਹਾਂ। ਹਾਂਜੀ ਹਾਂਜੀ ਹਾਂ।